ਮਾਨਤਮਨ ਸਾਹਿਬ ਨੇ ਤੁਹਾਡੇ ਤੇ ਵੀ ਬੜੇ ਕੇਸ ਹੋਏ ਤੁਹਾਨੂੰ ਕਦੇ ਕਿਤੇ ਕੋਈ ਕਿਤੇ ਕਦੇ ਕੋਈ ਸੰਮਾਨ ਕਦੇ ਬੜਾ ਪਰੇਸ਼ਾਨ ਕੀਤਾ ਤੁਹਾਨੂੰ ਚਾਹੇ ਉਹ ਬੀਜੇਪੀ ਹੈ ਚਾਹੇ ਉਹ ਆਮ ਆਦਮੀ ਪਾਰਟੀ ਹੈ ਇੱਕੋ ਥਾਲੀ ਦੇ ਚੱਟੇ ਵੱਟੇ ਇੱਕੋ ਤਰੀਕੇ ਦੇ ਨਾਲ ਕੰਮ ਕਰਦੇ ਆ ਇਹ ਉਹ ਏਜੰਸੀਆਂ ਨਹੀਂ ਦਬਾਉਂਦੇ ਇਹ ਵਿਜੀਲੈਂਸ ਨਹੀਂ ਦਬਾਉਂਦੇ ਇਹਨਾਂ ਨੇ 2 ਸਾਲ ਮੇਰੇ ਪਿੱਛੇ ਬਹੁਤ ਜ਼ੋਰ ਲਗਾ ਕੇ ਦੇਖ ਲਿਆ ਫੇਲਾਂ ਖੋਲ ਕੇ ਦੇਖ ਲਿਆ ਅੱਜ ਤੱਕ ਝੂਠੀਆਂ ਇਹਨਾਂ ਨੇ ਪ੍ਰੈਸ ਕਾਨਫਰੰਸਾਂ ਕਰਕੇ ਦੇਖ ਲਿਆ ਅੱਜ ਤੱਕ ਇਹਨਾਂ ਨੂੰ ਮਿਲਿਆ ਕੁਝ ਨਹੀਂ ਤੇ ਨਾ ਹੀ ਮੈਂ ਕਦੇ ਕੁਝ ਗਲਤ ਕੰਮ ਕੀਤਾ ਜੇ ਮੈਂ ਗਲਤ ਹੁੰਦਾ ਤਾਂ 2 ਸਾਲ ਕਿਸੇ ਨੂੰ ਅੰਦਰ ਕਰਨੇ ਵਾਸਤੇ ਯਾਰ ਪਰਚਾ ਕਰਨ ਵਾਸਤੇ ਬਹੁਤ ਹੁੰਦੇ ਆ ਲੇਕਿਨ ਇਹ ਕੁਝ ਨਹੀਂ ਕਰ ਸਕੇ ਕਿਉਂਕਿ ਮੈਂ ਸਾਫ਼ ਸੁਥਰਾ ਹਾਂ ਅੱਜ ਲੋਕਾਂ ਨੇ ਬਦਲਾਅ ਦੇਖ ਲਿਆ ਕਿ ਅਸਲ ਮੈਨੇ ਇਹ ਬਦਲਾਅ ਨਸ਼ੇ ਵਿੱਚ ਬਕਾਉਣ ਵਾਲਾ ਹੈ ਇਹ ਮਾਫੀਆ ਚਲਾਉਣ ਵਾਲਾ ਹੈ ਪਰਿਵਾਰ ਸਾਰਾ ਕਾਂਗਰਸ ਤੋਂ ਆਰਡਰ ਹੈ ਕੀ ਵਜ੍ਹਾ ਰਹਿ ਸਿਰਫ ਟਿਕਟ ਦੀ ਆਰਡਰ ਰੱਖੀ ਹੈ ਜਾਂ ਮਤਲਬ ਪਾਰਟੀ ਤੋਂ ਵੱਖ ਹੋਣਾ ਤਾਂ ਕੀ ਵਜ੍ਹਾ ਰਹੀ ਹੈ ਕਿ ਜਿਹੜੀ ਚੌਧਰਾਂ ਦੀ ਭੁੱਖ ਹੈ ਜਿਹੜੀ ਲਾਲਸਾ ਹੈਗੇ ਸਾਰੇ ਹੀ ਸਾਡੇ ਪਰਿਵਾਰ ਨੂੰ ਮਿਲੇ ਇਹ ਲੋਕਾਂ ਨੇ ਨਕਾਰ ਦਿੱਤਾ ਹੈ ਚੌਧਰੀ ਪਰਿਵਾਰ ਆਪਣੀ ਰਾਜਨੀਤਿਕ ਹੱਤਿਆ ਕਰ ਚੁੱਕਿਆ ਹੈ ਅਜੀਤ ਜਿਹੜਾ ਕਿ ਬਹੁਤ ਵੱਡਾ ਅਧਾਰਾ ਹੈ ਉਹਦੇ ਤੇ ਪਰਚਾ ਕੀਤਾ ਗਿਆ ਹੈ ਵਿਜੀਲੈਂਸ ਵੱਲੋਂ ਕੀ ਕਹਿਣਾ ਚਾਹੁੰਦੇ ਹੋ ਜਿੰਦਰ ਸਿੰਘ ਹਮਦਾਰ ਦਿੱਤੇ ਅਜੀਤ ਦੇ ਅਧਾਰੇ ਤੇ ਇਹਨਾਂ ਨੇ ਐਫ ਆਈ ਆਰ ਕੀਤੀ ਹੈ ਇਹ ਪ੍ਰੈਸ ਨੂੰ ਦਬਾਉਣ ਵਾਸਤੇ ਹੈ ਪ੍ਰੈਸ ਦੀ ਆਜ਼ਾਦੀ ਖਤਮ ਕਰਨ ਵਾਸਤੇ ਹੈ ਬਹੁਤ ਹੀ ਹੰਕਾਰੀ ਹੋਈ ਸਰਕਾਰ ਹੈ ਜਿਹੜੀ ਡਰਾ ਕੇ ਕੰਮ ਕਰਨਾ ਚਾਹੁੰਦੀ ਹੈ ਤਾਨਾਸ਼ਾਹੀ ਦੇ ਤਰੀਕੇ ਦੇ ਨਾਲ ਕੰਮ ਕਰਦੀ ਹੈ ਇਹਦਾ ਮੂੰਹ ਤੋੜ ਜਵਾਬ ਦੇਣ ਦੀ ਲੋੜ ਹੈ ਇਹ ਗੱਲ ਕਰੀ ਕਿਸਾਨਾਂ ਨੂੰ ਹੰਸਰਾ ਜੰਗ ਤੱਕ ਸਵਾਲ ਬੜਾ ਜਵਾਬ ਕਿ ਤਾਂ ਕਿ ਪਹਿਲੀ ਤਰੀ ਨੂੰ ਵੋਟਾਂ ਪਹਿਲਾਂ ਦੋਨੋਂ ਮੇਰੇ ਹੱਥ ਛੱਡੋ ਮੈਂ ਕਿਸਾਨਾਂ ਦੇ ਛੇਤਰ ਵੜਾਂਗਾ ਇਹਨਾਂ ਦੇ ਬੰਦੇ ਬਣਣਾ ਨੇ ਛੇਤਰਾਂ ਤੋਂ ਬਿਨਾਂ ਔਰ ਤੁਸੀਂ ਕੁਝ ਨਹੀਂ ਬਣਨੇ ਛੇਤਰ ਦੇਖਿਓ ਇੱਧਰ ਕਿੱਦਾਂ ਦੇ ਭਾਜਪੀ ਪੰਜਾਬ ਦੀ ਕਿਸਾਨੀ ਉਹਨਾਂ ਨੂੰ ਪਤਾ ਹੈ ਕਿ ਕਿਸਾਨੀ ਦੇ ਇਰਦ-ਗਿਰਦ ਪੰਜਾਬ ਦੀ ਅਰਥਵਿਵਸਥਾ ਘੁੰਮਦੀ ਹੈ ਉਹ ਪੰਜਾਬ ਦੀ ਕਿਸਾਨੀ ਨੂੰ ਮਾਰ ਕੇ ਪੰਜਾਬ ਨੂੰ ਡੋਬਣਾ ਚਾਹੁੰਦੇ ਹਨ ਤੇ ਸਾਡਾ ਮੁੱਖ ਮੰਤਰੀ ਉਹ ਢੀ ਭੇਡ ਬਣ ਕੇ ਕੇਂਦਰ ਸਰਕਾਰ ਦੇ ਅੱਗੇ ਗੋਡੇ ਟੇਕੀ ਬੈਠਿਆ ਕੇ ਜੀ ਮੇਤੇ ਜੋ ਮਰਜ਼ੀ ਕਰਾ ਲੋ ਤੁਸੀਂ ਸਾਡੇ ਗੋਲੀਆਂ ਚਲਾਓ ਤੁਸੀਂ ਸਾਡੇ ਅਥਰੂ ਗੈਸ ਘੇਰੋ ਮੈਂ ਨਹੀਂ ਬੋਲਦਾ ਭਾਜਪਾ ਕੈਰੀਅਰ 400 ਪਲੱਸ ਤੁਸੀਂ ਕੀ ਮੰਨਦੇ ਉਹ ਕਹਿ ਰਹੇ ਜੀ 400 ਤੋਂ ਪਾਰ ਮੈਂ ਵੀ ਕਹਿ ਰਿਹਾ 400 ਤੋਂ ਪਾਰ 400 ਤੱਕ ਕਾਂਗਰਸ ਹੋਏਗੀ 400 ਤੋਂ ਪਾਰ ਵਾਲੇ ਜਿੰਨੀਆਂ ਬਚੀਆਂ ਉਹਨਾਂ ਦੀ ਪੰਜਾਬ 'ਚ 13 ਤੇ 13 ਪੰਜਾਬ 'ਚ 13 ਜ਼ੀਰੋ ਹੀ ਹੋਏਗਾ ਜ਼ੀਰੋ ਇਹਨਾਂ ਦੀ ਹੋਏਗੀ ਆਮ ਆਦਮੀ ਜੀ ਲੋਕ ਸਭਾ ਚੋਣਾਂ ਦੇ ਜਿਹੜੇ ਪੰਜ ਪੜਾਅ ਹੋ ਚੁੱਕੇ ਨੇ 6ਵੇਂ ਔਰ 7ਵਾਂ ਪੜਾਅ ਜਿਹੜਾ ਆ ਪਹਿਲੀ ਜੂਨ ਨੂੰ ਹੋਣ ਜਾ ਰਿਹਾ ਹੈ ਜਿਹਦੇ ਵਿੱਚ ਗੱਲ ਕਰੀਦਾ ਪੰਜਾਬ ਦੀਆਂ 13 ਸੀਟਾਂ ਜਿਹੜੀਆਂ ਬਹੁਤ ਮੰਡਬੁੱਲੀਆਂ ਸੀ ਕੰਗਣੀ ਜਾ ਰਹੀਆਂ ਤੇ ਅੱਜ ਸਾਡੇ ਨਾਲ ਨੇ ਜਲੰਧਰ ਲੋਕ ਸਭਾ ਹਲਕਾ ਤੋਂ ਕਾਂਗਰਸ ਪਾਰਟੀ ਦੇ ਉਮੀਦਵਾਰ ਸਰਦਾਰ ਚੰਜੀਤ ਚੰਨੀ ਜੋ ਪੰਜਾਬ ਦੇ ਮੁੱਖ ਮੰਤਰੀ ਵੀ ਰਹਿ ਚੁੱਕੇ ਨੇ ਜਿਨ੍ਹਾਂ ਨੇ ਨਿਤਨੇ ਮਹੀਨੇ ਜਿਹੜੇ ਆ ਪੰਜਾਬ ਦੀ ਸੇਵਾ ਕੀਤੀ ਹੈ ਸੋ ਗੱਲਬਾਤ ਕਰਦੇ ਹਾਂ ਚੰਨੀ ਸਾਹਿਬ ਜੀ ਨਾਲ ਚੰਨੀ ਸਾਹਿਬ ਤੋਂ ਪਹਿਲਾਂ ਪਿਆਰ ਸਤਿ ਸ੍ਰੀ ਅਕਾਲ ਜੀ ਬਹੁਤ ਧੰਨਵਾਦ ਜੀ ਸਤਿ ਸ੍ਰੀ ਅਕਾਲ ਜ ਤੁਹਾਡਾ ਸਿਆਸੀ ਜੀਵਨ ਕਿਵੇਂ ਸ਼ੁਰੂ ਹੋਇਆ ਚੰਦਕੌਰ ਸਾਹਿਬ ਤੋਂ ਤੁਸੀਂ ਕਿਵੇਂ ਸਿਆਸਤ ਚਾਏ ਕੋਈ ਪ੍ਰੇਰਣਾ ਕਿੱਥੋਂ ਲੀ? ਇਦਾਂ ਹੈ ਕਿ ਮੇਰੇ ਪਿਤਾ ਜੀ ਪਿੰਡ ਦੇ ਸਰਪੰਚ ਸੀਗੇ ਤੇ ਜਦੋਂ ਮੈਂ 10ਵੀਂ ਵਿੱਚ ਸੀ ਜੀ ਤਾਂ ਸਾਡੇ ਪਿੰਡ ਜਿਹੜਾ ਸਕੂਲ ਸੀਗਾ ਸਾਡਾ ਜਿੱਥੇ ਮੈਂ ਪੜ੍ਹਦਾ ਸੀ ਖਾਲਸਾ ਸਕੂਲ ਸੀਨੀਅਰ ਸੈਕੰਡਰੀ ਸਕੂਲ ਇਹ ਐਡਿਟਡ ਸਕੂਲ ਹੈ ਪਹਿਲਾਂ ਮੈਂ ਪ੍ਰਾਇਮਰੀ ਹੈ ਜਿਹੜੀ ਉਹ ਗਵਰਨਮੈਂਟ ਸਕੂਲ ਚ ਕੀਤੀ ਜੀ ਤਾਂ ਉੱਥੇ ਬੱਚਿਆਂ ਦੇ ਇਲੈਕਸ਼ਨ ਹੁੰਦੇ ਸੀ ਤੇ ਇਲੈਕਟਿਡ ਪ੍ਰੈਜ਼ੀਡੈਂਟ ਚੁਣਿਆ ਜਾਂਦਾ ਸੀ ਤਾਂ ਮੈਂ 10ਵੀਂ ਦੇ ਵਿੱਚ ਪਹਿਲਾਂ ਬੱਚਿਆਂ ਦਾ ਸਕੂਲ ਦੇ 1100 ਬੱਚੇ ਦਾ ਪ੍ਰੈਜ਼ੀਡੈਂਟ ਚੁਣਿਆ ਗਿਆ ਸੀ ਚੋਣ ਲੜ ਕੇ ਉਸ ਤੋਂ ਬਾਅਦ ਮੈਂ ਆਪਣੇ ਖਾਲਸਾ ਕਾਲਜ ਪੜਿਆ ਚੰਡੀਗੜ੍ਹ ਉੱਥੇ ਵੀ ਮੈਂ ਸਟੂਡੈਂਟ ਲੀਡਰ ਬਣਿਆ ਤੇ ਇਲੈਕਸ਼ਨ ਲੜਿਆ ਤੇ ਜਿੱਤਿਆ ਉਸ ਤੋਂ ਬਾਅਦ ਫਿਰ ਮੈਂ 92 ਦੇ ਵਿੱਚ ਪਹਿਲੀ ਵਾਰ ਐਮਸੀ ਬਣਿਆ ਫਿਰ 97 ਵਿੱਚ ਬਣਿਆ ਫਿਰ 2002 ਵਿੱਚ ਬਣਿਆ ਦੋ ਬਾਰ ਮਿਊਨਿਸਪਲ ਕਮੇਟੀ ਦਾ ਪ੍ਰਧਾਨ ਬਣਿਆ ਫਿਰ ਤਿੰਨ ਬਾਰ ਐਮਐਲਏ ਬਣਿਆ ਆਪੋਜੀਸ਼ਨ ਲੀਡਰ ਬਣਿਆ ਮੰਤਰੀ ਬਣਿਆ ਤੇ ਪਰਮਾਤਮਾ ਤੇ ਲੋਕਾਂ ਦੀ ਕਿਰਪਾ ਦੇ ਨਾਲ ਮੈਂ ਇੱਕ ਵਾਰ ਮੁੱਖ ਮੰਤਰੀ ਬਣਿਆ ਜਿਵੇਂ ਤੁਹਾਨੂੰ ਇੱਕ ਸਫਰ ਮਿਲਿਆ ਬਹੁਤ ਤਿੰਨ ਮਹੀਨੇ ਦਾ ਪਰ ਮੈਂ ਸ਼ਾਰਟ ਟਰਮ ਸੀ ਪਰ ਲੇਕਿਨ ਤੁਹਾਡੇ ਤਿੰਨ ਮਹੀਨੇ ਨੂੰ ਅੱਜ ਵੀ ਸੁਨਹਿਰੀ ਅੱਖਰਾਂ ਚ ਲਿਖਿਆ ਜਾਂਦਾ ਹੈ ਤੁਸੀਂ ਪੂਰੇ ਪੰਜਾਬ ਦੇ ਹਾਲਾਤ ਦੇਖੇ ਤੇ ਕਿਦਾਂ ਦੇ ਸੀ ਹੁਣ ਤੁਹਾਨੂੰ ਜਿਹੜਾ ਜਲੰਧਰ ਤੋਂ ਮੌਕਾ ਮਿਲਿਆ ਕੀ ਵਿਜ਼ਨ ਕੀ ਹੈ ਜਲੰਧਰ ਦਾ ਤੁਸੀਂ ਆਪਾਂ ਗਾ ਜਲੰਧਰ ਬਹੁਤ ਸਾਰੇ ਲੋਕ ਮੈਨੂੰ ਕਹਿ ਰਹੇ ਆ ਕਿ ਜੋ ਤੁਸੀਂ 111 ਦਿਨਾਂ ਦੇ ਵਿੱਚ ਕੰਮ ਕੀਤੇ ਉਹ ਸੁਨਹਿਰੀ ਅੱਖਰਾਂ ਚ ਲਿਖਣ ਵਾਲੇ ਆ ਬਹੁਤ ਸਾਰੇ ਲੋਕਾਂ ਦਾ ਪੰਜਾਬ ਦੇ ਵਿੱਚ ਬਿਜਲੀ ਦੇ ਬਿੱਲ ਬਕਾਏ ਖੜੇ ਸੀ ਔਰ ਉਹ ਦੇਣ ਤੇ ਅਸਮਰਥ ਸੀ ਉਹਨਾਂ ਦੇ ਕਨੈਕਸ਼ਨ ਕੱਟੇ ਗਏ ਸੀ ਉਹ ਮੈਂ ਸਾਰੇ ਉਹਨਾਂ ਦੇ ਮਾਫ਼ ਕੀਤੇ ਐ ਪਾਣੀ ਦੇ ਬਿੱਲ ਵੀ ਖੜੇ ਸੀ ਉਹਦੇ ਵੀ ਕਨੈਕਸ਼ਨ ਕੱਟੇ ਗਏ ਸੀ ਉਹ ਵੀ ਮਾਫ਼ ਕੀਤੇ 3000 ਕਰੋੜ ਰੁਪਇਆ ਲੋਕਾਂ ਨੂੰ ਰਾਹਤ ਦਿੱਤੀ ਸੀ ਇਸ ਤੋਂ ਇਲਾਵਾ ਪੈਟਰੋਲ ਸਸਤਾ ਕੀਤਾ ਮੈਂ ਡੀਜ਼ਲ ਸਸਤਾ ਕੀਤਾ ਆਂਗਣਵਾੜੀ ਵਰਕਰਾਂ ਦੀ ਤਨਖਾਹ ਵਧਾਈ ਮਿੱਡੇ ਮੀਲ ਵਰਕਰਾਂ ਦੀ ਤਨਖਾਹ ਵਧਾਈ ਆਸ਼ਾ ਵਰਕਰਾਂ ਦੀ ਤਨਖਾਹ ਵਧਾਈ ਇਸ ਦੇ ਨਾਲ ਨਾਲ ਵਿੱਤ ਕਮਿਸ਼ਨ ਲਾਗੂ ਕੀਤਾ ਜਿਹਦੇ ਨਾਲ ਸਾਰੇ EMPLOYEES ਨੂੰ ਫਾਇਦਾ ਹੋਇਆ ਉਹਨਾਂ ਦਾ ਮੈਂ ਜਿਹੜਾ DA ਰੁਕਿਆ ਹੋਇਆ ਸੀ ਉਹ ਸਾਰਾ ਕਲੀਅਰ ਕੀਤਾ EMPLOYEES ਦੇ ਬਹੁਤ ਵੱਡੇ ਵੱਡੇ ਕੰਮ ਕਰਨ ਦੇ ਨਾਲ ਸਿੱਖਿਆ ਦੇ ਵਿੱਚ ਪੰਜਾਬੀ ਯੂਨੀਵਰਸਿਟੀ ਨੂੰ 150 ਕਰੋੜ ਰੁਪਇਆ ਦਿੱਤਾ ਅੰਬੇਦਕਰ ਸਾਹਿਬ ਦਾ ਮਿਊਜ਼ੀਅਮ ਬਣਾਉਣਾ ਸ਼ੁਰੂ ਕੀਤਾ ਸਿੱਖ ਇਤਿਹਾਸ ਨੂੰ ਫਲਮਾਉਣ ਲਈ ਮੈਂ ਚਮਕੌਰ ਸਾਹਿਬ ਦੇ ਵਿੱਚ ਇੱਕ ਅਜੂਬਾ ਬਣਾਇਆ ਜਿਹਦੀ ਅੱਜ ਤੱਕ ਲੇਨ ਨਹੀਂ ਟੁੱਟੀ ਚਮਕੌਰ ਸਾਹਿਬ ਜੀ ਯੂਨੀਵਰਸਿਟੀ ਬਣ ਰਹੀ ਹੈ ਚਮਕੌਰ ਸਾਹਿਬ ਚ ਕਾਲਜ ਬਣ ਰਹੇ ਆ ਦੋ ਚਮਕੌਰ ਸਾਹਿਬ ਦੀਆਂ ਸੜਕਾਂ ਚੌੜੀਆਂ ਹੋ ਗਈਆਂ ਚਮਕੌਰ ਸਾਹਿਬ ਦੀ ਮੋਹਣਾ ਮੋਹਾਂ ਤਰੱਕੀ ਹੋਈ ਹੈ ਸੋ ਇਸ ਤਰ੍ਹਾਂ ਦੇ 3 ਮਹੀਨਿਆਂ ਚ ਬਹੁਤ بڑے ਕੰਮ ਕੀਤੇ ਆ ਜਿਹਦੇ ਕਰਕੇ ਅੱਜ ਲੋਕ ਦਵਾਰੇ ਮੈਨੂੰ ਮੌਕਾ ਦੇਣਾ ਚਾਹੁੰਦੇ ਆ ਮੈਂ ਇੱਥੇ ਆਇਆ ਤਾਂ ਇੱਥੇ ਨਸ਼ਿਆਂ ਦੀ ਐਨੀ ਪਰਮਾਰ ਹੈ ਜਲੰਧਰ ਦੇ ਵਿੱਚ ਇੱਥੇ ਲਾਅ ਐਂਡ ਆਰਡਰ ਦੀ ਸਥਿਤੀ ਬਹੁਤ ਖਰਾਬ ਹੈ ਕਾਨੂੰਨ ਵਿਵਸਥਾ ਬਿਲਕੁਲ ਹਿੱਲੀ ਵੀ ਹੈ ਕਿਸੇ ਦੀ ਚੈਨੀ ਖੋਲ ਲੈਂਦੇ ਕਿਸੇ ਦਾ ਪਾਰਸ ਖੋਲਿੰਦੇ ਕੇ ਦਾ ਮੋਬਾਈਲ ਖੋਗੇ ਪਾ ਜਾਂਦੇ ਚੋਰੀਆਂ ਮੋਰੀਆਂ ਡਾਕ ਕੇ ਪੈ ਰਹੇ ਐ ਇੱਥੇ ਕੱਲ ਹੀ ਇੱਕ ਬੱਸ ਨੂੰ ਰੋਡਵੇ ਦੇ ਨੂੰ ਤੋੜ ਕੇ ਬੰਦੇ ਭੱਜ ਗਏ ਐ ਪਤਾ ਨਹੀਂ ਕਿੱਧਰੋਂ ਆਏ ਕਿੱਧਰੋਂ ਚਲੇ ਗਏ ਸੋ ਹਾਲਾਤ ਬਹੁਤ ਖਰਾਬ ਐ ਇਹ ਮੇਰੇ ਲਈ ਇੱਕ ਚੈਲੰਜ ਐ ਕਿ ਮੈਂ ਇੱਥੇ ਨਸ਼ਾ ਖਤਮ ਕਰਨਾ ਐ ਮੈਂ ਅੱਜ ਇਹ ਕਹਿ ਰਿਹਾ ਤੁਹਾਨੂੰ ਕਿ ਜਾਂ ਮੈਂ ਰਹੂੰਗਾ ਜਾਂ ਇੱਥੇ ਨਸ਼ਾ ਵੇਚਣ ਵਾਲੇ ਰਹਿਣਗੇ ਦੋਨਾਂ ਚੋਂ ਇੱਕ ਹੀ ਰਹੇਗਾ ਹੋਰ ਵਿਚ ਵਿਚਾਲੇ ਕੁਝ ਨਹੀਂ ਰਹਿਣਾ ਇਸ ਕਰਕੇ ਮੈਂ ਇੱਕ ਫੈਸਲਾ ਕੋ ਲੜਾਈ ਇਸ ਮਾਫੀਏ ਦੇ ਖਿਲਾਫ ਕਰਨੀ ਹੈ ਜਿਹੜੇ ਕਿ ਇੱਥੇ ਨਸ਼ੇ ਵੇਚਦੇ ਆ ਤੇ ਜਿਹੜੇ ਕਿ ਇੱਥੇ ਦੜਾ ਸੱਟਾ ਚਲਾਉਂਦੇ ਆ ਤੇ ਜਿਹੜੇ ਕਿ ਇੱਥੇ ਰੇਡੀਆਂ ਵਾਲੇ ਤੋਂ ਪੈਸੇ ਲੈਂਦੇ ਆ ਥਰੀ ਬਿਲਰਾਂ ਤੋਂ ਪੈਸੇ ਲੈਂਦੇ ਉਹ ਮੈਂ ਇੱਕ ਇੱਥੇ ਕਰਨਾ ਚਾਹੁੰਦਾ ਇੱਕ ਸਾਫ ਸੁਥਰਾ ਪ੍ਰਸ਼ਾਸਨ ਤੇ ਨਾਲ ਇੱਥੇ ਪੜ੍ਹਾਈ ਦੇ ਵਸੀਲੇ ਨਹੀਂ ਹੈ ਕੋਈ ਸਰਕਾਰੀ ਇੱਕ ਜਨਰਲ ਯੂਨੀਵਰਸਿਟੀ ਲੈ ਕੇ ਆਉਣੀ ਹੈ ਇੱਥੇ ਸਿਹਤ ਸਭਾਵਾਂ ਸਰਕਾਰੀ ਨਹੀਂ ਹੈ ਇੱਕ ਐਮਜ਼ ਹਸਪੀਟਲ ਇੱਥੇ ਲੈ ਕੇ ਆਉਣਾ ਜੀਦੇ ਨਾਲ ਆਉਣ ਵਾਲੇ ਸਮੇਂ ਦੇ ਵਿੱਚ ਇੱਥੇ ਲੋਕ ਅੱਛਾ ਸਸਤਾ ਇਲਾਜ ਕਰਾ ਸਕਣ ਤੇ ਪੜ੍ਹਾਈ ਦੇ ਨਾਲ ਨਾਲ ਰੋਜ਼ਗਾਰ ਦੇ ਸਾਧਨ ਪੈਦਾ ਕਰਨੇ ਹੈ ਇੰਡਸਟਰੀ ਨੂੰ ਉੱਪਰ ਲੈ ਕੇ ਆਉਣਾ ਐਦਾਂ ਦੀ ਮੇਰੀ ਸੋਚ ਹੈ ਮੈਂ ਇੱਕ ਵਿਕਾਸ ਦਾ ਮਾਡਲ ਲੈ ਕੇ ਆਇਆ ਇੱਥੇ ਜਿਹੜਾ ਮੈਂ ਅੱਗੇ ਵਧਾਉਣਾ ਇੱਥੇ ਵਿਕਾਸ ਨੂੰ ਤੁਸੀਂ ਸਾਹਿਬ ਜਿਵੇਂ ਤੁਸੀਂ 11 111 ਤਿੰਨ ਜਿਹੜੇ ਮੁੱਖ ਮੰਤਰੀ ਵੀ ਰਹੇ ਹੋ ਦੋ ਥਾਂ ਤੋਂ ਹਾਰ ਰਹੇ ਹੋ ਤੁਸੀਂ ਕੀ ਵਜ੍ਹਾ ਰਹੀ ਹੈ ਲੋਕਾਂ ਦਾ ਬਦਲਾਅ ਵੱਲ ਜੋ ਆਨ ਰਿਹਾ ਜਾਂ ਕੋਈ ਖਾਸ ਕਮੀਆਂ ਲੱਗੀਆਂ ਕਿ ਇੱਥੇ ਕਰਕੇ ਤੁਹਾਡੀ ਉਸ ਸਮੇਂ ਇੱਕ ਲੋਕਾਂ ਨੂੰ ਇਹ ਹੋਇਆ ਹੋਇਆ ਸੀ ਕਿ ਸ਼ਾਇਦ ਇਹ ਬਹੁਤ بڑے ਇਨਕਲਾਬੀ ਐ ਆਮ ਆਦੀ ਪਾਰਟੀ ਨੇ ਬਣਾਈ ਹੈ ਭਗਤ ਸਿੰਘ ਦੀ ਫੋਟੋ ਪਿੱਛੇ ਲਗਾ ਲਈ ਲੇਕਿਨ ਦੋ ਸਾਲ ਦੇ ਵਿੱਚ ਹੁਣ ਇਹਨਾਂ ਨੂੰ ਪਤਾ ਲੱਗਿਆ ਕਿ ਇਹ ਅਸਲ ਦੇ ਵਿੱਚ ਗਦਾਰ ਠੱਗ ਲੋਕ ਹੈ ਜਿਹੜੇ ਸਾਨੂੰ ਠੱਗਦੇ ਜਾ ਰਹੇ ਮੈਂ ਉਦੋਂ ਵੀ ਕਿਹਾ ਸੀ ਕਿ ਇਹ ਕਾਲੇ ਅੰਗਰੇਜ਼ ਆ ਆਪਾਂ ਨੂੰ ਲੁੱਟ ਕੇ ਜਾਣਗੇ ਤੇ ਆਪਾਂ ਨੂੰ ਕੁੱਟ ਕੇ ਜਾਣਗੇ ਤੇ ਉਦੋਂ ਲੋਕਾਂ ਨੂੰ ਇਹ ਸੀ ਕਿ ਨਹੀਂ ਭੇੜਚਾਲ ਹੋਗੀ ਬਸ ਜੀ ਅਸੀਂ ਤਾਂ ਬਦਲਾਵ ਲੈ ਕੇ ਆਣਾ ਅੱਜ ਲੋਕਾਂ ਨੇ ਬਦਲਾਵ ਦੇਖ ਲਿਆ ਕਿ ਅਸਲ ਮੈਨੇ ਇਹ ਬਦਲਾਵ ਨਸ਼ੇ ਵਿੱਚ ਬਕਾਉਣ ਵਾਲਾ ਹੈ ਇਹ ਮਾਫੀਆ ਚਲਾਉਣ ਵਾਲਾ ਹੈ ਇਹ ਦੇਸ਼ ਨੂੰ ਲੁੱਟਣ ਵਾਲਾ ਹੈ ਸੂਬੇ ਨੂੰ ਇਸ ਕਰਕੇ ਲੋਕ ਪਿੱਛੇ हट ਗਏ ਚੌਧਰੀ ਪਰਿਵਾਰਬਧੀ ਜਦੋਂ ਬਾਈ ਇਲੈਕਸ਼ਨ ਹੋਇਆ ਤਾਂ ਚੌਧਰੀ ਸਾਹਿਬ ਜਿਹਦੇ ਸੋਨਾਂ ਦੀ ਮੌਤ ਤੋਂ ਬਾਅਦ ਉਹਨਾਂ ਦੀ ਵਾਈਫ ਕੈਂਡੀਡੇਟ ਸੀ ਮੈਂਬਰ ਆਫ ਪਾਰਲੀਮੈਂਟ ਦੀ ਪਰ ਅੱਜ ਉਹ ਪਰਿਵਾਰ ਸਾਰਾ ਕਾਂਗਰਸ ਤੋਂ ਆਊਟ ਰਿਹਾ ਕੀ ਵਜ੍ਹਾ ਹੈ ਸਿਰਫ ਟਿਕਟ ਦੀ ਆਰਡਰ ਰੱਖੀ ਹੈ ਜਾਂ ਮਤਲਬ ਪਾਰਟੀ ਤੋਂ ਵੱਖ ਹੋਣਾ ਤਾਂ ਕੀ ਵਜ੍ਹਾ ਰਹੀ ਹੈ ਇਹ ਜਿਹੜੀ ਚੌਧਰਾਂ ਦੀ ਭੁੱਖ ਹੈ ਜਿਹੜੀ ਲਾਲਸਾ ਹੈ ਕਿ ਸਾਰੇ ਹੀ ਸਾਡੇ ਪਰਿਵਾਰ ਨੂੰ ਮਿਲੇ ਇਹ ਲੋਕਾਂ ਨੇ ਨਕਾਰ ਦਿੱਤਾ ਤੇ ਚੌਧਰੀ ਪਰਿਵਾਰ ਆਪਣੀ ਰਾਜਨੀਤਿਕ ਹੱਤਿਆ ਕਰ ਚੁੱਕਿਆ ਹੈ ਆਤਮ ਹੱਤਿਆ ਕੀਤੀ ਹੈ ਉਹਨਾਂ ਨੇ ਤੇ ਉਹ ਆਉਣ ਵਾਲੇ ਦਿਨਾਂ ਚ ਇੱਥੇ ਹਾਸ਼ੀਏ ਤੇ ਚਲੇ ਜਾਣਗੇ ਅੰਕਲ ਅਜੀਤ ਜਿਹੜਾ ਕਿ ਬਹੁਤ ਵੱਡਾ ਅਧਾਰਾ ਹੈ ਉਹਦੇ ਉੱਤੇ ਪਰਚਾ ਕੀਤਾ ਗਿਆ ਵੀ ਜਿਲ੍ਹੇ ਸਲ ਵੱਲੋਂ ਕੀ ਕਹਿਣਾ ਚਾਹੁੰਦੇ ਹੋ ਇਹ ਜੱਧਕੇ ਸ਼ਾਹੀ ਨੂੰ ਕਿਵੇਂ ਦਿੱਕਤ ਸੂਬੇ ਦੀ ਸਰਕਾਰ ਕੇਂਦਰ ਦੀ ਸਰਕਾਰ ਦੇ ਰਸਤਿਆਂ ਤੇ ਚਲਦੀ ਹੈ ਦੋਨੋਂ ਹੀ ਇੱਕੋ ਥਾਲੀ ਦੇ ਚੱਟੇ-ਵੱਟੇ ਐ ਉਹ ਵੀ ਪ੍ਰੈਸ ਦਾ ਗਲਾ ਦਬਾਉਂਦੇ ਐ ਇਹ ਵੀ ਪ੍ਰੈਸ ਦਾ ਗਲਾ ਦਬਾਉਂਦੇ ਐ ਉਹ ਵੀ ਆਪਣੇ ਵਿਰੋਧੀਆਂ ਨੂੰ ਸਰਕਾਰੀ ਏਜੰਸੀਆਂ ਦੇ ਨਾਲ ਦਬਾਉਂਦੇ ਆ ਉਹਨਾਂ ਨੂੰ ਫੜਦੇ ਆ ਪਰਚੇ ਕਰਦੇ ਆ ਜਾਂ ਡਰਾ ਕੇ ਨਾਲ ਲਾਉਂਦੇ ਆ ਇਹਨਾਂ ਦਾ ਵੀ ਉਹੀ ਮਾਡਲ ਹੈ ਇਹ ਵੀ ਵਿਜੀਲੈਂਸ ਰਾਇ ਉਹੀ ਕਰਦੇ ਆ ਅੱਜ ਕੱਲ ਜਿਹੜੀ ਇਹਨਾਂ ਨੇ ਘਟਨਾ ਕੀਤੀ ਉਹ ਬਹੁਤ ਹੀ ਨਿੰਦਣਯੋਗ ਹੈ ਕਿ ਇੱਕ ਬਹੁਤ ਹੀ ਸਥਾਪਤ ਤੇ ਜਿਨ੍ਹਾਂ ਨੇ ਪੰਜਾਬੀ ਆਰ ਪੰਜਾਬੀ ਅਧਿ ਦੀ আর ਪੰਜਾਬ ਦੀ ਬਹੁਤ ਲੰਬੇ ਸਮੇਂ ਤੋਂ ਸੇਵਾ ਕੀਤੀ ਅਜੀਤ ਅਖਬਾਰ ਦੇ ਸੰਪਾਦਕ ਜਿਹੜੇ ਇੱਕ ਬਹੁਤ ਹੀ ਵਧੀਆ ਆ ਇਨਸਾਨ ਹੈ ਇਮਾਨਦਾਰ ਨੇਕ ਨੀਤੀ ਆ ਚੰਗੇ ਸੁਭਾਅ ਦੇ ਆ ਉੱਚੀ ਸੁੱਚੀ ਸੋਚ ਦੇ مالک ਹੈ ਉਸ ادارے ਦੇ مالک ਤੇ ਬਰਜਿੰਦਰ ਸਿੰਘ ਹਮਦਾਰ ਦੇ ਤੇ अजीत ਦੇ ادارے ਤੇ ਇਹਨਾਂ ਨੇ ਐਫ ਆਈ ਆਰ ਕੀਤੀ ਹੈ ਇਹ ਪ੍ਰੈਸ ਨੂੰ ਦਬਾਉਣ ਵਾਸਤੇ ਹੈ ਪ੍ਰੈਸ ਦੀ ਆਜ਼ਾਦੀ ਖਤਮ ਕਰਨ ਵਾਸਤੇ ਹੈ ਤੇ ਦਬਾ ਕੇ ਜੜਾ ਡਰਾ ਕੇ ਨਾਲ ਲਾਉਣ ਦੀ ਇੱਕ ਜਿਹੜੀ ਇਹ ਗਲਤ ਅਰਕ ਨਾਉਣੀ ਹਰਕਤ ਸਰਕਾਰ ਨੇ ਕੀਤੀ ਹੈ ਮੈਂ ਇਸ ਦੀ ਸਖਤ ਸ਼ਬਦਾਂ ਦੇ ਵਿੱਚ ਨਿੰਦਿਆ ਕਰਦਾ ਹਾਂ ਮੈਂ ਕੱਲ ਵੀ ਲਗਭਗ ਹਜ਼ਾਰਾਂ ਨੌਜਵਾਨਾਂ ਦੇ ਨਾਲ ਇਹਨਾਂ ਦੇ ਖਿਲਾਫ ਇੱਕ ਰੋਸ ਤਨਾ ਕੀਤਾ ਹੈ ਰੋਸ ਰੋਡ ਸ਼ੋਅ ਕੀਤਾ ਤੇ ਅੱਜ ਵੀ ਮੈਂ ਸਵੇਰ ਤੋਂ ਇਹਨਾਂ ਦੀ ਪ੍ਰੈਸ ਕਾਨਫਰੰਸ ਵੀ ਕੀਤੀ ਐਸੀ ਇਹ ਲੜਾਈ ਪ੍ਰੈਸ ਦੇ ਨਾਲ ਹੋ ਕੇ ਲੜਾਂਗੇ ਪ੍ਰੈਸ ਵਾਲਿਆਂ ਨੂੰ ਵੀ ਮੇਰੀ ਅਪੀਲ ਹੈ ਕਿ ਏਕਤਾ ਕਰੋ ਇਹ ਜਿਹੜੀ ਬਹੁਤ ਹੀ ਹੰਕਾਰੀ ਹੋਈ ਸਰਕਾਰ ਹੈ ਜਿਹੜੀ ਡਰਾ ਕੇ ਕੰਮ ਕਰਨਾ ਚਾਹੁੰਦੀ ਹੈ ਤਾਨਾਸ਼ਾਹੀ ਦੇ ਟ੍ਰਿਕ ਦੇ ਨਾਲ ਕੰਮ ਕਰਦੀ ਹੈ ਇਹਦਾ ਮੂੰਹ ਤੋੜ ਜਵਾਬ ਦੇਣ ਦੀ ਲੋੜ ਹੈ ਤੁਹਾਡੇ ਕਰ ਕੱਲ੍ਹ ਤੋਂ ਵਲ ਪੰਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਜੀ ਫਿਰੋਜ਼ਪੁਰ ਐਸੀ ਰੋਕੇ ਗਏ ਤੇ ਇਲਜ਼ਾਮ ਲੱਗੇ ਸੀ ਕਿ ਚਨੀ ਸਾਹਿਬ ਜਿਹੜੇ ਸਾਨੂੰ ਖਰਾਬ ਕਰਨਾ ਨਾਲ ਇਹ ਵੀ ਕਹਿ ਕੇ ਗਏ ਕਿ ਨਾਲ ਤੁਹਾਨੂੰ ਤੁਹਾਡਾ ਧੰਨਵਾਦ ਵੀ ਕੀਤਾ ਕਿ ਮੈਂ ਬਚ ਕੇ ਆ ਗਿਆ ਇਹੋ ਜਿਹੇ ਕੀ ਦੇਖਦੇ ਹਾਂ ਕੀ ਵਜ੍ਹਾ ਰਹੀ ਹੈ ਉਸ ਵੇਲੇ ਮੋਦੀ ਸਾਹਿਬ ਦਾ ਜਿਹੜਾ ਘਰਾ ਹੋਇਆ ਉਹਨਾਂ ਨੂੰ ਵਾਪਸ ਜਾਣਾ ਪਿਆ ਇਹ ਪ੍ਰੀਮ ਕੋਰਟ ਨੇ ਇਸ ਚੀਜ਼ ਦੀ ਇਨਕੁਆਇਰੀ ਕਰ ਲਈ ਹੈ ਉਹਦਾ ਵਰਡਿਕਟ ਆ ਗਿਆ ਉਹਦੇ ਵਿੱਚ ਕਿਤੇ ਵੀ ਇਹ ਨਹੀਂ ਆਇਆ ਕਿ ਸਾਡੇ ਵੱਲੋਂ ਕੋਈ ਗਲਤ ਗੱਲ ਹੋਈ ਹੈ ਉਸ ਟਾਈਮ ਰੈਲੀ ਦੇ ਵਿੱਚ ਬੰਦੇ ਨਹੀਂ ਸੀ ਇਸ ਕਰਕੇ ਉਹਨਾਂ ਨੂੰ ਮੁੜਨਾ ਪਿਆ ਤੇ ਰਾਜਨੀਤੀ ਕਰਕੇ ਚਲੇ ਗਏ ਵਾਪਸ ਕਿ ਸਾਡੇ ਮੈਂ ਜਾਨ ਬਚਾ ਕੇ ਜਾ ਰਿਹਾ ਕੋਈ ਐਸੀ ਗੱਲ ਨਹੀਂ ਸੀ ਹੋਈ ਰਾਤ ਨੂੰ ਮੇਰੇ ਤੇ ਪ੍ਰੈਸ਼ਰ ਸੀ ਕਿ ਜਿਹੜੇ ਕਿਸਾਨ ਸੜਕ ਦੇ ਵਿੱਚ ਬੈਠੇ ਐ ਉਹਨਾਂ ਨੂੰ ਜ਼ਬਰਦਸਤੀ ਠਾ ਲਿਆ ਜਾਵੇ ਗੋਲੀਆਂ ਚਲਾਓ ਡਾਂਗਾਂ ਚਲਾਓ ਜਿਵੇਂ ਮਰਜ਼ੀ ਕਰੋ ਸਖਤੀ ਕਰੋ ਲੇਕਿਨ ਮੈਂ ਆਪਣੇ ਕਿਸਾਨਾਂ ਦੇ ਸਖਤੀ ਨਹੀਂ ਕੀਤੀ ਮੈਂ ਆਪਣੇ ਪੰਜਾਬੀਆਂ ਦੇ ਖਿਲਾਫ ਨਹੀਂ ਚੱਲਿਆ ਮੈਂ ਅੱਜ ਵੀ ਉਸੇ ਤਰ੍ਹਾਂ ਕਿਸਾਨਾਂ ਦੇ ਨਾਲ ਤੇ ਪੰਜਾਬੀਆਂ ਦੇ ਨਾਲ ਖੜਾ ਹਾਂ ਤੇ ਕਦੇ ਵੀ ਮੇਰੇ ਤੇ ਇਹ ਆਏਗਾ ਕਿ ਮੈਂ ਕਿਸਾਨਾਂ ਨਾਲ ਖੜਨਾ ਹੈ ਪੰਜਾਬੀਆਂ ਨਾਲ ਖੜਨਾ ਹੈ ਕਿ ਕੇਂਦਰ ਸਰਕਾਰ ਨਾਲ ਖੜਨਾ ਤਾਂ ਮੈਂ ਆਪਣੇ ਪੰਜਾਬ ਨੂੰ ਇਸੀ ਤਰ੍ਹਾਂ ਪ੍ਰਾਤਮਿਕਤਾ ਦਊਂਗਾ ਅਰ ਪੰਜਾਬੀਆਂ ਦੇ ਨਾਲ ਖੜਾਗਾ ਕਿਸਾਨਾਂ ਦੀ ਗੱਲ ਕਰੀ ਕਿਸਾਨਾਂ ਨੂੰ ਹੰਸਰਾਜ ਨੇ ਇੱਕ ਸਵਾਲ ਬੜਾ ਜਵਾਬ ਕੀਤਾ ਕਿ ਪਹਿਲੀ ਦਰੀ ਉਹਨਾਂ ਵੋਟਾਂ ਪਹਿਲਾਂ ਦੋਨੋਂ ਮੇਰੇ ਹੱਥ ਛੱਡੋ ਮੈਂ ਕਿਸਾਨਾਂ ਦੇ ਛਿੱਤਰ ਭਰਾਂਗਾ ਤੇ ਬਿੱਟੂ ਨੇ ਵੀ ਕੁਝ ਕਿਸਾਨਾਂ ਬਾਰੇ ਅਲਫਾ ਇਦਾਂ ਦੀ ਕੁਝ ਸ਼ਬਦ ਕਹੇ ਜਿਹੜੇ ਵਿਰੋਧਤਾ ਵਾਲੇ ਨੇ ਕੀ ਲੱਗਦਾ ਇਹਨਾਂ ਨੂੰ ਕਿਸਾਨ ਨਹੀਂ ਪਿਆਰੀ ਇਹਨਾਂ ਨੂੰ ਕਿਸਾਨਾਂ ਦੀ ਵੋਟ ਨਹੀਂ ਪਿਆਰੀ ਇਹ ਗੱਲ ਬਿੱਟੂ ਦੀ ਨਹੀਂ ਹੈ ਜੀ ਗੱਲ ਹੈ ਕਿ ਭਾਜਪਾ ਦੀ ਸੋਚ ਦੀ ਹੈ ਬੀਜੇਪੀ ਪੰਜਾਬ ਦੀ ਕਿਸਾਨੀ ਉਹਨਾਂ ਨੂੰ ਪਤਾ ਹੈ ਕਿ ਕਿਸਾਨੀ ਦੇ ird gird ਪੰਜਾਬ ਦੀ ਅਰਥ ਵਿਵਸਥਾ ਘੁੰਮਦੀ ਹੈ ਉਹ ਪੰਜਾਬ ਦੀ ਕਿਸਾਨੀ ਨੂੰ ਮਾਰ ਕੇ ਪੰਜਾਬ ਨੂੰ ਡੁੱਬਣਾ ਚਾਹੁੰਦੇ ਹਨ ਤੇ ਲਗਾਤਾਰ ਪੰਜਾਬ ਦੀ ਕਿਸਾਨੀ ਤੇ ਬੀਜੇਪੀ ਹਮਲੇ ਕਰਦੀ ਹੈ ਤੇ ਸਾਡਾ ਮੁੱਖ ਮੰਤਰੀ ਓਡੀ ਭੇਡ ਬਣ ਕੇ ਕੇਂਦਰ ਸਰਕਾਰ ਦੇ ਅੱਗੇ ਗੋਡੇ ਟੇਕੀ ਬੈਠਿਆ ਕਿ ਜੀ ਮੇਤੇ ਜੋ ਮਰਜੀ ਕਰਾ ਲਓ ਤੁਸੀਂ ਸਾਡੇ ਗੋਲੀਆਂ ਚਲਾਓ ਤੁਸੀਂ ਸਾਡੇ ਅਥਰੂ ਗੈਸ ਘੇਰੋ ਮੈਂ ਨਹੀਂ ਬੋਲਦਾ ਤੇ ਜਿਹੜੀ ਗੋਲੀ ਹਰਿਆਣਾ ਚੋਂ ਇੱਧਰ ਆ ਕੇ ਚੱਲੀ ਹੈ ਸਾਡਾ ਨੌਜਵਾਨ ਮਰਿਆ ਅਥਰੂ ਗਏ ਚੱਲੀ ਆ ਅੱਜ ਤੱਕ ਮੁੱਖ ਮੰਤਰੀ ਨੇ ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਕੀਤੀ ਇਸ ਕਰਕੇ ਇੱਕੋ ਥਾਲੀ ਦੇ ਚੱਟੇ ਵੱਟੇ ਹੈ ਇੱਕੋ ਤਰੀਕੇ ਦੇ ਨਾਲ ਮਿਲ ਕੇ ਖੇਲਦੇ ਹੈ ਤੇ ਪੰਜਾਬ ਦਾ ਨੁਕਸਾਨ ਕਰਦੇ ਜਿਵੇਂ ਤੁਸੀਂ ਵੀ ਹੁਣ ਦਾ ਸੀਐਮ ਰਹੇ ਉਹ ਸੀਐਮ ਰਹੇ ਉਸ ਤੋਂ ਬਾਅਦ ਜਦੋਂ ਆਏ ਤੇ ਭਗਵੰਤ ਸਿੰਘ ਸਾਹਿਬ ਨੇ ਤੁਹਾਡੇ ਦੇ ਵੀ ਬੜੇ ਕੇਸ ਹੋਏ ਤੁਹਾਨੂੰ ਕਦੇ ਕਿਤੇ ਕੋਈ ਕਿਤੇ ਕਦੇ ਕੋਈ ਸਨਮਨ ਕਦੇ ਬੜਾ ਪਰੇਸ਼ਾਨ ਕੀਤਾ ਤੁਹਾਨੂੰ ਉਹ ਤੇ ਕੀ ਅਕਸ਼ਨ ਤੁਹਾਡਾ ਮੈਂ ਪਹਿਲਾਂ ਕਿਹਾ ਕਿ ਇਹ ਦੋਨਾਂ ਦਾ ਮੋਡ ਇੱਕ ਹੀ ਹੈ ਦੋਨਾਂ ਦਾ ਤਰੀਕਾ ਇੱਕ ਹੀ ਹੈ ਚਾਹੇ ਉਹ ਭਾਜਪਾ ਹੈ ਚਾਹੇ ਉਹ ਆਮ ਆਦਮੀ ਪਾਰਟੀ ਹੈ ਇੱਕੋ ਥਾਲੀ ਦੇ ਚੱਟੇ-ਵੱਟੇ ਇੱਕੋ ਤਰੀਕੇ ਦੇ ਨਾਲ ਕੰਮ ਕਰਦੇ ਆ ਇਹ ਉਹ ਏਜੰਸੀਆਂ ਨਾਲ ਨਹੀਂ ਦਬਾਉਂਦੇ ਆ ਇਹ ਵਿਜੀਲੈਂਸ ਰਾਈ ਦਬਾਉਂਦੇ ਆ ਦੋਨੇ ਹੀ ਆਪਣੀਆਂ ਜੈਸੇ ਨੂੰ ਯੂਜ਼ ਕਰਕੇ ਆਪਣੇ ਵਿਰੋਧੀਆਂ ਨੂੰ ਖਰਾਬ ਕਰਦੇ ਇਹਨਾਂ ਨੇ 2 ਸਾਲ ਮੇਰੇ ਪਿੱਛੇ ਬਹੁਤ ਜ਼ੋਰ ਲਗਾ ਕੇ ਦੇਖ ਲਿਆ ਮੇਰੇ ਕਈ ਫੈਲਾ ਖੋਲ ਕੇ ਦੇਖ ਲਿਆ ਅੱਜ ਤੱਕ ਝੂਠੀਆਂ ਇਹਨਾਂ ਨੇ ਪ੍ਰੈਸ ਕਾਨਫਰੰਸਾਂ ਕਰਕੇ ਦੇਖ ਲਿਆ ਅੱਜ ਤੱਕ ਇਹਨਾਂ ਨੂੰ ਮਿਲਿਆ ਕੁਝ ਨਹੀਂ ਤੇ 나ਹੀਂ ਮੈਂ ਕਦੇ ਕੁਝ ਗਲਤ ਕੰਮ ਕੀਤਾ ਜੇ ਮੈਂ ਗਲਤ ਹੁੰਦਾ ਤਾਂ 2 ਸਾਲ ਕਿਸੇ ਨੂੰ ਅੰਦਰ ਕਰਨੇ ਵਾਸਤੇ ਯਾਰ ਪਰਚਾ ਕਰਨ ਵਾਸਤੇ ਬਹੁਤ ਹੁੰਦੇ ਆ ਲੇਕਿਨ ਇਹ ਕੁਝ ਨਹੀਂ ਕਰ ਸਕੇ ਕਿਉਂਕਿ ਮੈਂ ਸਾਫ਼ ਸੋਤਰਾ ਹਾਂ ਪਰ ਇਹਨਾਂ ਦੀ ਜਿਹੜੀ ਸੋਚ ਹੈ ਉਹ ਬਹੁਤ ਮਾੜੀ ਹੈ ਇਸੇ ਤਰੀਕੇ ਦੇ ਨਾਲ ਇਹਨਾਂ ਨੇ ਸਾਡੇ ਹੋਰ ਲੀਡਰਾਂ ਤੇ ਆਪਣੇ ਵਿਰੋਧੀਆਂ ਦੇ ਖਿਲਾਫ ਕੰਮ ਕੀਤੇ ਹੈ ਜਿਹੜੇ ਕਿ ਨਿੰਦਣਯੋਗ ਹੈ ਸਰ ਬੀਜਪੀ ਕੈਰੀਅਰ 400 ਪਲੱਸ ਤੁਸੀਂ ਕੀ ਮੰਨਦੇ ਹੋ ਉਹ ਕਹਿ ਰਹੇ ਜੀ 400 ਤੋਂ ਪਾਰ ਮੈਂ ਵੀ ਕਹਿ ਰਿਹਾ 400 ਤੋਂ ਪਾਰ 400 ਤੱਕ ਕਾਂਗਰਸ ਹੋਏਗੀ 400 ਤੋਂ ਪਾਰ ਵਾਲੇ ਜਿੰਨੀਆਂ ਬਚੀਆਂ ਉਹਨਾਂ ਦੀਆਂ ਕਾਂਗਰਸ ਦੇ ਪੀਐਮ ਦਾ ਚਿਹਰਾ ਕੌਣ ਹੋਏਗਾ ਇੰਡੀਆ ਇਹ ਤਾਂ ਅਲਾਈਂਸ ਹੈ ਉਹਦੇ ਵਿੱਚ ਬਾਅਦ ਦੇ ਵਿੱਚ ਸੈਟਲ ਹੋਏਗਾ ਕੌਣ ਹੁੰਦਾ ਪੰਜਾਬ ਚੋਂ 13 ਤੇ 13 ਚੋਂ ਪੰਜਾਬ ਚ 13 0 ਹੀ ਹੋਏਗਾ 0 ਇਹਨਾਂ ਦੀ ਹੋਏਗੀ ਆਮ ਆਦਮੀ ਜੀ